ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਮੈਨੂੰ ਸਤਾਈ ਤਰੀਕ ਦੀ ਮੈਂ ਇੱਥੇ ਆਈ ਹਾਂ। ਸਤਾਈ ਤਰੀਕ ਦੀ ਮੈਂ ਇੱਥੇ ਆਈ ਹਾਂ ਸੰਗਤ ਜੀ। ਮੈਂ ਪਹਿਲਾਂ ਵੀ ਭਾਈ ਸਾਹਿਬ ਦੇ ਨਾਲ ਕਾਫੀ ਸਾਡੀ ਅਟੈਚਮੈਂਟ, ਕਾਫੀ ਚਿਰ ਦੀ ਮੈਂ ਜੁੜੀ ਹੋਈ ਹਾਂ ਵੱਡੇ ਮਹਾਂਪੁਰਖਾਂ ਦੇ ਨਾਲ ਤੋਂ, ਉਦੋਂ ਦੇ ਸੰਗਤ 'ਚ ਜੁੜੇ ਹੋਏ ਆ। ਮੈਂ ਦੋ ਸਾਲ ਪਹਿਲਾਂ ਬਹੁਤ ਜ਼ਿਆਦਾ ਬਿਮਾਰ ਹੋ ਗਈ ਹਾਂ। ਬਿਮਾਰ ਇੰਨੀ ਜ਼ਿਆਦਾ ਹੋ ਗਈ ਹੈ ਕਿ ਮੇਰੇ ਪੇਟ ਦਾ ਸਾਈਜ਼ ਬਹੁਤ ਵੱਡਾ ਸੀ, ਵੇਟ ਬਹੁਤ ਜ਼ਿਆਦਾ ਵੱਡਾ ਹੋ ਗਿਆ ਸੀ। ਅਤੇ ਮੈਂ ਜਦੋਂ ਡਾਕਟਰਾਂ ਨੇ ਅਲਟਰਾਸਾਊਂਡ ਦੱਸਿਆ, ਅਲਟਰਾਸਾਊਂਡ ਕਹੀਂ ਕਰਾਇਆ ਅਤੇ ਡਾਕਟਰ ਨੇ ਦੱਸਿਆ ਵੀ ਇਹ ਪੇਟ 'ਚ ਨਾ ਰਿਪੋਰਟ 'ਤੇ ਗੋਲ ਗੋਲ ਵੱਡੇ ਵੱਡੇ ਬਣਾ ਤੇ ਸਰਕਲ ਬਣਾ ਤੇ ਵੀ ਇਹ ਪੇਟ 'ਚ ਪਾਣੀ ਆ, ਪੇਟ ਸਾਰੇ 'ਚ। ਅਤੇ ਇਹਦਾ ਮਤਲਬ ਅਸੀਂ ਆਪਰੇਸ਼ਨ ਕਰਾਉਣ ਗਏ, ਮੈਂ ਪ- ਪੱਥਰੀ ਸੀ, ਪਿੱਤੇ ਦੀ ਪੱਥਰੀ ਸੀ, ਉਹਦਾ ਆਪਰੇਸ਼ਨ ਕਰਾਉਣ ਗਏ ਹਾਂ ਹਰਤੇਜ ਹਸਪਤਾਲ ਅੰਮ੍ਰਿਤਸਰ 'ਚ, ਸਭ ਨੇ ਸੁਣਿਆ ਹੋਣਾ ਆ, ਏਅਰਪੋਰਟ ਵਾਲੇ ਪਾਸੇ ਅਜਨਾਲਾ ਰੋਡ 'ਤੇ, ਉਸ ਹਸਪਤਾਲ ਦੀ ਗੱਲ ਆ। ਅਤੇ ਅਸੀਂ ਜਦੋਂ ਉਹਨਾਂ ਨੇ ਦੱਸਿਆ, ਫਿਰ ਉਹਨਾਂ ਨੇ ਕਿਹਾ ਸਿਟੀ ਸਕੈਨ ਕਰਾ ਕੇ ਲਿਆਓ, ਅਲਟਰਾਸਾਊਂਡ ਕਲੀਅਰ ਨਹੀਂ ਕਰਨ ਦਿਆ, ਇਹ 'ਚ ਪਾਣੀ ਦੱਸਣ ਦਿਆ, ਪੇਟ 'ਚ ਪਾਣੀ ਆ। ਪੇਟ ਦਾ ਸਾਈਜ਼ ਵੀ ਬਹੁਤ ਵੱਡਾ ਸੀ ਮੇਰਾ, ਮੈਨੂੰ ਖੁਦ ਨੂੰ ਵੀ ਵੇਖਦਾ ਸੀ ਵੀ ਕੁਛ ਨਾ ਕੁਛ ਹੈ ਹੋ ਗਿਆ ਹੈ, ਮੇਰੇ ਹਸਬੈਂਡ ਛੁੱਟੀ ਆਏ। ਮੈਂ ਉਹਨਾਂ ਨੂੰ ਆਖਿਆ ਵੀ ਸਭ ਤੋਂ ਪਹਿਲਾਂ ਮੇਰਾ ਟੈਸਟ ਕਰਾਓ, ਟੈਸਟ ਕਰਾਓ, ਮੈਨੂੰ ਕੁਛ ਹੋ ਗਿਆ ਹੈ, ਮੈਨੂੰ ਰੋਗ ਕੋਈ ਲੱਗਾ ਆ। ਅਤੇ ਜਦੋਂ ਅਸੀਂ ਟੈਸਟ ਕਰਾਏ ਤਾਂ ਉਹ ਮਤਲਬ ਦੱਸਿਆ ਡਾਕਟਰਾਂ ਨੇ, ਅਤੇ ਫਿਰ ਅਸੀਂ ਸਿਰਫ ਤਿੰਨ ਦਿਨ ਦੀ ਦਵਾਈ ਲਈ ਅਤੇ ਅਸੀਂ ਘਰ ਆ ਗਏ। ਘਰ ਆ ਕੇ ਮੈਂ ਸਭ ਤੋਂ ਪਹਿਲਾਂ ਆਉਂਦੇ ਵਕਤ ਹੀ ਭਾਈ ਸਾਹਿਬ ਨੂੰ ਫੋਨ ਲਾਇਆ ਵੀ ਭਾਈ ਸਾਹਿਬ, ਮੈਨੂੰ ਆਹ ਪ੍ਰੋਬਲਮ ਆ ਗਈ ਹੈ ਅਤੇ ਡਾਕਟਰ ਨੇ ਆਹ ਗੱਲ ਦੱਸੀ ਆ। ਅਤੇ ਭਾਈ ਸਾਹਿਬ ਨੇ ਮੈਨੂੰ ਕਿਹਾ ਵੀ ਤੂੰ ਡਾਕਟਰ ਜਰਨਲ ਪਟੇਲ ਆ, ਜਰਨਲ ਜਰਨਾ ਪਟੇਲ, ਉਹਦੇ ਨੂੰ ਤੂੰ ਕੰਟੈਕਟ ਕਰ। ਪਹਿਲਾਂ ਮੈਨੂੰ ਭਾਈ ਸਾਹਿਬ ਨੇ ਪੂਰਾ ਉਹਦਾ ਗਾਈਡ ਕਰਤਾ, ਸਮਝਾ ਤੀ ਸਾਰੀ ਗੱਲ। ਫਿਰ ਵੀ ਇਹਨਾਂ ਮੈਨੂੰ ਭਾਈ ਸਾਹਿਬ ਨੇ ਕਿਹਾ ਇੱਕ ਡਾਕਟਰ ਜਰਨਲ ਪਟੇਲ, ਉਹਦੀ ਵੀਡੀਓ ਡੇਲੀ ਵੇਖਣੀ ਆ ਅਤੇ ਉਸੇ ਨੂੰ ਫੋਲੋ ਕਰਨਾ ਆ। ਉਸੇ ਤਰੀਕੇ ਨਾਲ ਹੀ ਕੀਤਾ, ਬਿਲਕੁਲ ਪੂਰੀ ਇਮਾਨਦਾਰੀ ਨਾਲ। ਇੱਕ ਮਤਲਬ ਸੇਬ ਦੀ ਡੱਕੀ ਵੀ ਜਿਹੜੀ ਅਸੀਂ ਨਹੀਂ ਸੀ ਖਾਧੀ ਦੋ ਮਹੀਨੇ, ਪੂਰੇ ਦੋ ਮਹੀਨੇ ਬਾਅਦ ਫਿਰ ਅਸੀਂ ਜਾ ਕੇ ਜਦੋਂ ਟੈਸਟ ਕਰਾਏ, ਮੇਰਾ ਪੇਟ ਬਿਲਕੁਲ ਨਾਲ ਲੱਗ ਗਿਆ, ਸਰੀਰ ਮੇਰਾ ਬਹੁਤ ਕਮਜ਼ੋਰ ਹੋ ਗਿਆ ਸੀ, ਕਿਉਂਕਿ ਜਿਹੜੀ ਮੇਰੀ ਬਹੁਤ ਜ਼ਿਆਦਾ ਭਾਰਾਪਣ ਸੀ, ਸਾਰਾ ਐਟੋਮੈਟਿਕ ਨਾਲ ਲੱਗ ਗਿਆ ਸਰੀਰ। ਦੋ ਮਹੀਨੇ ਬਾਅਦ ਜਦੋਂ ਅਸੀਂ ਫਿਰ ਜਾ ਕੇ ਟੈਸਟ ਕਰਾਏ ਅਤੇ ਮੇਰੀ ਰਿਪੋਰਟ ਬਿਲਕੁਲ ਨੋਰਮਲ ਸੀ। ਪੁਰਾਣੀ ਰਿਪੋਰਟ ਉਹਦੇ ਕੋਈ ਲੈ ਕੇ ਆਏ, ਮੈਂ ਵਿਖਾਈ ਅਤੇ ਡਾਕਟਰ ਨੇ ਇੱਕ ਘੰਟਾ ਲਾਇਆ। ਤੁਸੀਂ ਸੋਚੋ, ਅਲਟਰਾਸਾਊਂਡ ਕਰਨ ਤੋਂ ਬਾਅਦ ਮੈਨੂੰ ਦੋ ਵਾਰ ਅੰਦਰ ਸੱਦਿਆ ਵੀ ਇਹ ਰਿਪੋਰਟ ਤੁਹਾਡੀ ਹੈ, ਕਿੰਨੇ ਕਿਹੜੇ ਡਾਕਟਰ ਨੇ ਕੀਤੀ ਪਹਿਲਾਂ? ਮੈਂ ਉਹਨਾਂ ਨੂੰ ਦੱਸਿਆ ਵੀ ਫਲਾਣੇ ਫਲਾਣੇ ਡਾਕਟਰ ਤੋਂ ਕਰਵਾਈ ਆ। ਕਹਿੰਦੇ ਰਿਪੋਰਟ ਹੀ ਗਲਤ ਹੈ, ਜਿਹੜੀ ਪਹਿਲੀ ਰਿਪੋਰਟ ਹੈ ਬਿਲਕੁਲ ਗਲਤ, ਕਦੀ ਹੋ ਨਹੀਂ ਸਕਦਾ ਵੀ ਇੰਨਾ ਜ਼ਿਆਦਾ ਹਾਲਤ ਮਾੜੀ, ਵੀ ਪੇਟ ਸਾਰਾ ਇੰਨਾ ਜ਼ਿਆਦਾ ਕਿਵੇਂ ਸੁੱਕ ਗਿਆ, ਕਿਵੇਂ ਹੋਇਆ, ਕਿਹੜੀ ਦਵਾਈ ਖਾਧੀ? ਮੈਂ ਉਹਨਾਂ ਨੂੰ ਕਿਹਾ ਦਵਾਈ ਦਵਾਈ ਤਾਂ ਕੋਈ ਨਹੀਂ ਖਾਧੀ, ਇੱਕ ਮਤਲਬ ਅਸੀਂ ਕੁਦਰਤੀ ਜਿਹੜੇ ਇਲਾਜ ਕਰਦੇ ਆ, ਨੈਚੁਰਲ ਡਾਈਟ ਸਿਸਟਮ ਨੂੰ ਫੋਲੋ ਕੀਤਾ ਹੈ, ਉਹਦੇ ਨਾਲ ਹੀ ਜੋ ਕੁਛ ਵੀ ਹੋਇਆ ਆ, ਵੀ ਬਿਲਕੁਲ ਮੈਂ ਨੋਰਮਲ ਸਾਂ, ਕੋਈ ਵੀ ਮੈਨੂੰ ਰੋਗ ਨਹੀਂ ਸੀ। ਸੋਚੋ ਪੂਰੇ ਦੋ ਮਹੀਨੇ, ਪਰ ਇਮਾਨਦਾਰੀ ਬਹੁਤ ਵਰਤੀ। ਤੀਸਰੇ ਚੌਥੇ ਦਿਨ ਭਾਈ ਸਾਹਿਬ ਨੂੰ ਦੋ ਮਹੀਨੇ ਸਿਰਫ ਜੂਸ, ਸਿਰਫ ਸਿਰਫ ਜੂਸ ਪੀਤਾ, ਹੋਰ ਕੋਈ ਚੀਜ਼ ਨਹੀਂ, ਬਿਲਕੁਲ ਫਰੂਟ ਵੀ ਨਹੀਂ ਲਿਆ ਸੀ। ਨੀਮਾ ਕੀਤਾ, ਨੀਮਾ ਕੀਤਾ, ਨੀਮਾ ਇਮਾਨਦਾਰੀ ਨਾਲ ਦੋ ਟਾਈਮ ਕਰਦੇ ਰਹੇ ਹਾਂ, ਤਿੰਨ ਤਿੰਨ ਟਾਈਮ ਵੀ ਕਰਦੇ ਰਹੇ ਹਾਂ। ਮੇਰੇ ਹਸਬੈਂਡ ਨੇ ਪੂਰੀ ਅਸੀਂ ਦਿਲੋਂ ਕਰ, ਕਿਉਂਕਿ ਜਦੋਂ ਆਪਾਂ ਕੋਈ ਵੀ ਕੰਮ ਦਿਲੋਂ ਕਰਦੇ ਹਾਂ ਨਾ, ਉਹ ਕੰਮ ਆਟੋਮੈਟਿਕ ਠੀਕ ਹੋਣ ਸ਼ੁਰੂ ਹੋ ਜਾਂਦਾ, ਕਿਉਂਕਿ ਕੁਦਰਤ ਵੀ ਸਾਡਾ ਸਾਥ ਦੇਣ ਲੱਗ ਪੈਂਦੀ ਹੈ, ਕਿਉਂਕਿ ਅਸੀਂ ਕੁਦਰਤ ਦੇ ਨਾਲ ਇਮਾਨਦਾਰੀ ਕਰਦੇ ਹੁੰਦੇ ਹਾਂ, ਕੁਦਰਤ ਤਾਂ ਸਾਡੇ ਨਾਲ ਖੜ੍ਹਦੀ ਹੈ। ਆਪਾਂ ਹੁਣ ਇੱਥੇ ਕਈ ਆਉਂਦੇ ਆ, ਇੱਥੋਂ ਕਰਕੇ ਜਾਂਦੇ ਆ ਅਤੇ ਫਿਰ ਉਹ ਆਪਣੇ ਆਪਣੇ ਆਪ ਨੂੰ ਵਫਾ ਪੂਰੀ ਨਿਭਾਉਣੀ ਆ। ਆਪਾਂ ਕਿਸੇ ਨੂੰ ਥੋੜ੍ਹਾ ਰਿਜ਼ਲਟ ਦੇਣਾ, ਰਿਜ਼ਲਟ ਅਸੀਂ ਆਪਣੇ ਆਪ ਨੂੰ ਦੇਣਾ ਆ। ਮੇਰੇ ਕੋਲ ਜਿਹੜੇ ਨਾ ਇੱਦਾਂ ਦੇ ਰਿਜ਼ਲਟ ਮੇਰੇ ਕੋਲ ਹੋਰ ਸਾਡੀ ਫੈਮਿਲੀ ਦੇ ਵੀ ਬਹੁਤ ਆ, ਜੇ ਮੈਂ ਦੱਸਣ ਲੱਗਾ ਤਾਂ ਬਹੁਤ ਜ਼ਿਆਦਾ ਆ। ਮੇਰੇ ਬੇਟੇ ਨਾ, ਛੋਟਾ ਜਿਹਾ ਮੇਰਾ ਬੇਟਾ ਸੀ ਤਾਂ ਉੱਧਰ ਲੋਕਡਾਊਨ ਹੋ ਗਿਆ, ਅਤੇ ਲੋਕਡਾਊਨ 'ਚ ਭਾਈ ਸਾਹਿਬ ਤਿੰਨ ਟਾਈਮ ਸਿਮਰਨ ਕਰਾਉਂਦੇ ਸੀ, ਸਵੇਰੇ, ਦੁਪਹਿਰੇ ਅਤੇ ਸ਼ਾਮ। ਉੱਧਰੋਂ ਫਰੂਟ ਹੀ ਖਾਈਦਾ ਸੀ। ਭਾਈ ਸਾਹਿਬ ਨੇ ਸਾਨੂੰ ਜਿਵੇਂ ਗਾਈਡ ਕੀਤਾ ਸੀ, ਇਕੱਲਾ ਫਰੂਟ 'ਤੇ ਹੀ ਰਹੋ, ਵੀ ਇਹ ਨਾ ਹੋਵੇ ਬਿਮਾਰ ਹੋ ਜਾਏ ਤਾਂ ਹਸਪਤਾਲ ਚੱਲ ਜਿਓ, ਅਤੇ ਹਸਪਤਾਲ ਨਹੀਂ ਜਾਣਾ। ਜੇ ਕੋਈ ਛੋਟੀ ਮੋਟੀ ਪ੍ਰੋਬਲਮ ਤੁਹਾਨੂੰ ਆ ਵੀ ਗਈ ਤਾਂ ਹਸਪਤਾਲ ਨਹੀਂ ਜਾਣਾ ਤੁਸੀਂ, ਕਿਉਂਕਿ ਸਾਨੂੰ ਸ਼ੁਰੂ ਤੋਂ ਭਾਈ ਸਾਹਿਬ, ਅਸੀਂ ਜਿਉਂ ਜਿਉਂ ਜੁੜੇ ਭਾਈ ਸਾਹਿਬ, ਭਾਈ ਸਾਹਿਬ ਸਾਨੂੰ ਗਾਈਡ ਦਿੰਦੇ ਆ, ਅਸੀਂ ਉਸੇ ਤਰੀਕੇ ਨਾਲ ਹੀ ਚੱਲਦੇ ਹਾਂ। ਅਤੇ ਮੇਰੇ ਬੇਟੇ ਦੇ ਨਾ ਗੜ ਨਿਕਲ ਆਏ, ਇੱਕ ਇੱਥੇ ਪੇਟ 'ਤੇ ਅਤੇ ਇੱਕ ਪਿੱਛੇ ਲੱਤ 'ਤੇ, ਐਡੇ ਐਡੇ ਵੱਡੇ ਗੜ ਨਿਕਲ ਆਏ, ਕਿਉਂਕਿ ਉਹ ਬਿਲਕੁਲ ਹੀ ਫਰੂਟ 'ਤੇ ਉਹਨੂੰ ਰੱਖਿਆ। ਉਹ ਜੋ ਉਹਦੇ ਅੰਦਰ ਗੰਦਗੀ ਸੀ, ਉਹਨੂੰ ਨਿਕਲਣ ਨੂੰ ਰਸਤਾ ਨਹੀਂ, ਕਿਉਂਕਿ ਛੋਟਾ ਹੀ ਨੀਮਾ ਨਹੀਂ ਸੀ, ਸਾਨੂੰ ਤਾਂ ਨੀਮੇ ਨੂਮੇ ਦਾ ਨਹੀਂ ਸੀ ਪਤਾ ਜਦੋਂ ਲੋਕਡਾਊਨ 'ਚ ਨੀਮਾ ਤਾਂ ਕਰਦੇ ਨਹੀਂ ਆ। ਉਹ ਜਿਹੜਾ ਰੇਸ਼ਾ ਬਣ ਕੇ ਇੱਥੋਂ ਨਿਕਲਿਆ, ਪੇਟ 'ਚੋਂ ਨਿਕਲਿਆ, ਉਦੋਂ ਪਿੱਛੋਂ ਐਡੇ ਐਡੇ ਵੱਡੇ ਗੜ ਬਣ ਕੇ ਆਟੋਮੈਟਿਕ ਹੀ ਉਹਨੂੰ ਰਸਤਾ, ਕਿਉਂਕਿ ਕੁਦਰਤ ਹਰ ਚੀਜ਼ ਰਸਤਾ ਬਣਾ ਲੈਂਦੀ ਆ ਨਿਕਲਣ ਵਾਸਤੇ ਗੰਦਗੀ ਦਾ, ਕੁਦਰਤ ਨੇ ਰਸਤਾ ਦਿੱਤਾ, ਉਹ ਗੜ ਰਾਹੀਂ ਸਾਰਾ ਉਹਦਾ ਗੰਦ ਨਿਕਲ ਗਿਆ। ਮੇਰੇ ਨਾਲ ਸਾਡੇ ਭੈਣ ਜੀ ਆ, ਉਹ ਹੁਣ ਹੋ ਕੇ ਚਲੇ ਗਏ ਆ, ਉਹਨਾਂ ਨੂੰ ਕੈਂਸਰ ਸੀ। ਭੈਣ ਜੀ ਨੇ ਬਹੁਤ ਇਮਾਨਦਾਰੀ ਨਾਲ ਗਾਜਰ ਦਾ ਜੂਸ ਤਿੰਨ ਤਿੰਨ ਚਾਰ ਚਾਰ ਟਾਈਮ ਪੀਣਾ, ਸਬਜ਼ੀਆਂ ਦਾ ਜੂਸ, ਫਰੂਟ ਜੂਸ ਚਲੋ ਪੀਂਦੇ ਹੀ ਹਾਂ, ਉਹਨਾਂ ਨੇ ਗਾਜਰ ਨੂੰ ਬਹੁਤ ਜ਼ਿਆਦਾ ਦਿੱਤਾ, ਕਿਉਂਕਿ ਵੀ ਵੀਕਨੈਸ ਆ ਜਾਂਦੀ। ਜਿਹੜੀ ਗਾਜਰ ਆ ਨਾ, ਉਹ ਆਪਣੇ ਖੂਨ ਨੂੰ ਵੀ ਪੂਰਾ ਕਰਦੀ ਆ, ਪੂਰੀ ਆਪਾਂ ਨੂੰ ਦਿੰਦੀ ਤਾਕਤ। ਉਹਨਾਂ ਨੇ ਬਹੁਤ ਇਮਾਨਦਾਰੀ ਨਾਲ ਜੂਸ ਪੀਤਾ, ਉਹਨਾਂ ਨੂੰ ਅੱਜ ਕੱਲ੍ਹ ਬਿਲਕੁਲ ਨੋਰਮਲ ਨੇ। ਉਹਨਾਂ ਦੇ ਇੰਨੇ ਗੋਡੇ ਦੁਖਦੇ ਸੀ ਵੀ ਲੋਕਡਾਊਨ 'ਚ ਵੀ ਜੇ ਉਹਨਾਂ ਨੂੰ ਕੋਈ ਗੋਡੇ ਨੂੰ ਤੁ- ਸਾਡੇ ਮੇਰੇ ਬੱਚੇ ਛੋਟੇ ਆ, ਹੱਥ ਵੀ ਲਾ ਦਿੰਦੇ ਤੇ ਰੋਣ ਲੱਗ ਪੈਂਦੇ ਸੀ ਵੀ ਮੇਰਾ ਗੋਡਾ ਦੁਖਾਤਾ ਆ। ਹੁਣ ਬਿਲਕੁਲ ਠੀਕ ਸੀ, ਆਏ ਹੀ ਹੋ ਕੇ ਚਲੇ ਗਏ ਆ। ਮਤਲਬ ਮੇਰੇ ਪਰਿਵਾਰ 'ਤੇ ਹੀ ਬਹੁਤ ਜ਼ਿਆਦਾ ਰਿਜ਼ਲਟ ਹੈ। ਹੁਣ ਮੈਂ ਦੱਸਣ ਲੱਗਾ ਤਾਂ ਤੁਸੀਂ ਆਖੋਗੇ ਵੀ ਇਹ ਕਾਫੀ ਸਾਡੇ ਪਰਿਵਾਰ ਦੇ, ਮੇਰੀ ਸਿਸਟਰ ਆ, ਉਹਨਾਂ ਨੂੰ ਯੂਰਿਨ ਇਨਫੈਕਸ਼ਨ ਹੋ ਗਈ ਸੀ, ਬਾਥਰੂਮ ਵਾਲੇ ਇਨਫੈਕਸ਼ਨ ਹੋ ਗਈ, ਖਾਰਸ਼ ਨਹੀਂ ਹਟਦੀ ਬਹੁਤ ਜ਼ਿਆਦਾ। ਉਹਨਾਂ ਨੇ ਤਿੰਨ ਮਹੀਨੇ ਅੰਮ੍ਰਿਤਸਰੋਂ ਇਲਾਜ ਕਰਾਇਆ ਇੰਨਾ ਜ਼ਿਆਦਾ। ਫਿਰ ਉਹਨਾਂ ਨੇ ਫਿਰ ਉਹ ਵੀ ਇੱਦਾਂ ਹੀ ਉਹ ਨਾਰੀਅਲ ਪਾਣੀ 'ਤੇ ਆ ਗਏ, ਨਾਰੀਅਲ ਪਾਣੀ ਅਤੇ ਸਿਰਫ ਪੇਠੇ ਦਾ ਜੂਸ, ਦੋ ਚੀਜ਼ਾਂ ਨੂੰ ਉਹਨਾਂ ਨੇ ਬਹੁਤ ਜ਼ਿਆਦਾ ਦਿਨ 'ਚ ਪੀਤਾ, ਉਹ ਬਿਲਕੁਲ ਇਨਫੈਕਸ਼ਨ ਖਤਮ ਹੋ ਗਈ। ਨਹੀਂ ਤਾਂ ਤਿੰਨ ਮਹੀਨੇ ਉਹ ਲਗਾਤਾਰ ਅੰਮ੍ਰਿਤਸਰੋਂ ਇਲਾਜ ਕਰਾਉਂਦੇ ਰਹੇ, ਡਾਕਟਰ ਵੀ ਹੱਥ ਖੜ੍ਹੇ ਕਰ ਗਏ। ਜਦੋਂ ਗੋਲੀ ਖਾਂਦੇ ਸੀ ਖਾਰਸ਼ ਖਲੋਤੀ ਰਹਿੰਦੀ ਸੀ, ਤਾਂ ਫਿਰ ਉਹਨਾਂ ਦੇ ਬਾਥਰੂਮ ਵੀ ਆਪੇ ਹੀ ਨਿਕਲੀ ਜਾਂਦਾ ਸੀ, ਇੰਨੀ ਜ਼ਿਆਦਾ ਪ੍ਰੋਬਲਮ ਵੱਧ ਚੁੱਕੀ ਸੀ।
ਵਾਹਿਗੁਰੂ।
ਸਾਡੀ ਫੈਮਿਲੀ 'ਤੇ ਹੀ ਬਹੁਤ ਜ਼ਿਆਦਾ ਰਿਜ਼ਲਟ ਆ। ਅਸੀਂ ਰੱਬ ਦਾ ਸ਼ੁਕਰਾਨਾ ਕਰਦੇ ਹਾਂ, ਸਾਨੂੰ ਮਾਲਕ ਨੇ ਇੰਨੀ ਪਿਆਰੀ ਸੰਗਤ ਦਿੱਤੀ ਆ। ਅਸੀਂ ਸੰਗਤ ਨੇ ਸਾਨੂੰ ਵਾਹਿਗੁਰੂ ਲੈ ਕੇ ਆਇਆ ਆਪ, ਗੁਰੂ ਸਾਹਿਬ ਨੇ ਜਿਸ ਕਿਸੇ ਨੂੰ ਤੰਦਰੁਸਤੀ ਦੇਣੀ ਹੁੰਦੀ ਹੈ, ਗੁਰੂ ਸਾਹਿਬ ਆਪ ਹੀ ਉਸ ਜੋੜ ਦਿੰਦਾ ਆ। ਇਸ ਤੁਹਾਨੂੰ ਸਾਰਿਆਂ ਨੂੰ ਮਾਲਕ ਨੇ ਇੱਥੇ ਬਿਠਾਇਆ ਤੇ ਉਸ ਕਰਤਾ ਪੁਰਖ ਦਾ ਸ਼ੁਕਰਾਨਾ ਆ। ਆਪਾਂ ਆਪਣੇ ਆਪ ਨਹੀਂ ਆ ਸਕੇ, ਗੁਰੂ ਸਾਹਿਬ ਲੈ ਕੇ ਆਏ ਆ। ਇਹ ਭਾਈ ਸਾਹਿਬ ਦੀ ਗੁਰੂ ਸਾਹਿਬ ਨੇ ਡਿਊਟੀ ਲਾਈ ਆ। ਇਹ ਕਿੰਨੀ ਦੋ ਮਹੀਨੇ ਸਾਡੇ ਵਾਸਤੇ ਇੱਥੇ ਆਏ ਹੋਏ ਆ। ਦੋ ਮਹੀਨੇ ਆਪਣਾ ਸਾਰਾ ਕੁਝ ਬੰਦ ਕਰਕੇ, ਸ- ਠੱਪ ਕਰਕੇ ਫਿਰ ਇੱਥੇ ਦੋ ਆਏ, ਸਾਨੂੰ ਸਮਝਾਉਂਦੇ ਆ। ਜੇ ਅਸੀਂ ਆਪਣੇ ਨਾਲ ਇਮਾਨਦਾਰੀ ਕਰਾਂਗੇ ਤਾਂ ਸਾ- ਸਾਨੂੰ ਰਿਜ਼ਲਟ ਹੰਡਰਡ ਪਰਸੈਂਟ ਮਿਲੂਗਾ ਹੀ ਮਿਲੂਗਾ। ਦੇਖੋ, ਜਦੋਂ ਮੈਂ ਜੇ ਮਤਲਬ ਇਮਾਨਦਾਰੀ ਨਾ ਵਰਤਦੀ, ਹੁਣ ਮੈਂ ਖਤਮ ਹੋ ਜਾਣਾ, ਮੈਂ ਪੁਰਾਣੀ ਹੋਈ ਹੋਣੀ ਸੀ, ਜਿੰਨਾ ਮੇਰਾ ਜ਼ਿਆਦਾ ਹਾਲਤ।